ਦੇਖੋ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਸਾਡਾ ਸਾਰਾ ਪਰਿਵਾਰ ਸ਼ੁਕਰਗੁਜ਼ਾਰ ਆ ਸਾਰੇ ਲੋਕਾਂ ਦਾ, ਜਿਹੜੇ ਸਾਰੇ ਪੰਜਾਬੀਆਂ ਦਾ, ਖਾਸ ਤੌਰ 'ਤੇ ਦੂਰੋਂ ਨੇੜਿਓਂ ਬਾਹਰੋਂ ਜਿੱਥੋਂ ਵੀ ਉਹ ਸਾਨੂੰ, ਚਾਹੇ ਉਹ ਖੁਦ ਇਸ ਪ੍ਰੋਗਰਾਮ ਵਿੱਚ ਸ਼ਾਮਲ ਹੋਏ ਆ, ਚਾਹੇ ਉਹ ਆਪਣੇ ਸੁਨੇਹਿਆਂ ਦੇ ਤੌਰ 'ਤੇ ਵੀ ਸਾਨੂੰ ਜੋ ਮੈਸੇਜਿਸ ਵਗੈਰਾ ਆ ਰਹੇ ਆ, ਤੋ ਇੰਨਾ ਪਿਆਰ ਸਾਨੂੰ ਦੇ ਰਹੇ ਇਸ ਮੁਸ਼ਕਿਲ ਦੀ ਘੜੀ 'ਤੇ ਸਾਨੂੰ ਇੱਕ ਤਰ੍ਹਾਂ ਦਾ ਬਹੁਤ ਹੌਸਲਾ ਆ ਇਸ ਚੀਜ਼ ਦਾ ਕਿ ਸਾਨੂੰ ਇੱਦਾਂ ਲੱਗਦਾ ਵੀ ਸਾਰੇ ਲੋਕ ਸਾਡੇ ਇਸ ਦੁੱਖ ਦੀ ਘੜੀ ਸਾਡੇ ਨਾਲ ਖੜ੍ਹੇ ਆ।
ਮਨਰਾਜ ਜੀ, ਪਾਤਰ ਸਾਹਿਬ ਨਾਲ ਤੁਹਾਡਾ ਜਿਹੜਾ ਆਖਰੀ ਸਮਾਂ ਸੀ, ਤੁਹਾਨੂੰ ਤੁਹਾਡੇ ਨਾਲ ਕੋਈ ਗੱਲਾਂ ਬਾਤਾਂ ਹੋਈਆਂ ਕਿਸ ਤਰ੍ਹਾਂ, ਜਾਂ ਕੀ ਕੋਈ ਕੀ ਰੂਟੀਨ ਜਿਹੜੀ ਪਾਤਰ ਸਾਹਿਬ ਦੀ ਰਹਿੰਦੀ ਸੀ?
ਦੇਖੋ, ਬਹੁਤ ਬਿਜ਼ੀ ਉਹਨਾਂ ਦਾ ਸ਼ਡਿਊਲ ਹੁੰਦਾ ਸੀਗਾ, ਪਰ ਮੇਰੀ ਕੋਸ਼ਿਸ਼ ਹੁੰਦੀ ਸੀਗੀ ਕਿ ਮੈਂ ਪਿਛਲੇ ਤਿੰਨ ਚਾਰ ਸਾਲਾਂ ਤੋਂ ਮੈਂ ਉਹਨਾਂ ਨਾਲ ਕਾਫੀ, ਮੈਨੂੰ ਇਹ ਖੁਸ਼ੀ ਹੈ ਵੀ ਉਹਨਾਂ ਨਾਲ ਕੁਛ ਮੈਂ ਚੀਜ਼ਾਂ ਕਰ ਸਕਿਆ। ਸੋ ਉਹਨਾਂ ਨਾਲ ਮੈਂ, ਮੈਨੂੰ ਲੱਗਦਾ ਵੀ ਵੀਹ ਤੀਹ ਗਾਣੇ ਉਹਨਾਂ ਦੇ ਮੈਂ ਗਾ ਕੇ ਅਤੇ ਹਾਂਜੀ ਯੂਟਿਊਬ 'ਤੇ ਕਾਫੀ ਮੈਂ ਪ- ਪਾਏ, ਅਤੇ ਮੈਨੂੰ ਇੱਕ ਮੈਨੂੰ ਖੁਸ਼ੀ ਇਸ ਗੱਲ ਦੀ ਕਿ ਮੈਂ ਮੈਂ ਉਹਨਾਂ ਨਾਲ, ਇੱਕ ਹੁੰਦਾ ਵੀ ਬੇਟਾ ਹੋਣਾ ਇੱਕ ਅਲੱਗ ਚੀਜ਼ ਹੁੰਦੀ ਹੈ ਕਿ ਤੁਸੀਂ ਆਪਣੇ ਉਹਨੂੰ ਪਿਤਾ ਦੇ ਤੌਰ 'ਤੇ ਦੇਖਦੇ ਹੋ, ਪਰ ਜਦੋਂ ਤੁਸੀਂ ਇੱਕ ਐਸੇ ਜੀਨੀਅਸ ਬੰਦੇ ਨਾਲ ਵੀ ਉਹ ਇੰਨਾ, ਮਤਲਬ ਕਿ ਉਹ ਇੰਨੇ ਕੁ ਹੁੰਦੇ ਵੀ ਕਹਿ ਲਓ ਵੀ ਸਕੋਲਰ ਵੀ ਹੈਗੇ ਸੀਗੇ, ਪੋਇਟ ਵੀ ਇੱਕ ਤਰ੍ਹਾਂ ਦੇ ਮਹਾਨਤਮ।
ਤੁਹਾਡੀ ਆਵਾਜ਼ ਦੇ ਵਿੱਚ ਵੀ।
ਮੈਂ ਚਲੋ ਉਹਨਾਂ ਦਾ ਬੇਟਾ, ਮੈਂ ਮੈਨੂੰ ਇਹਦਾ ਚਲੋ ਕਹਿਣਾ ਨਹੀਂ ਚਾਹੀਦਾ, ਪਰ ਮੈਂ ਜਦੋਂ ਗੱਲਾਂ ਸੁਣਦਾ ਮੈਨੂੰ ਲੱਗਦਾ ਵੀ ਹਾਂ ਇਹ ਮਤਲਬ ਕਿ ਇੱਕ one of the finest poets ਜਿਹੜੇ ਪੰਜਾਬ 'ਚ ਹੋਏ ਉਹਨਾਂ 'ਚ ਉਹਨਾਂ ਦਾ ਨਾਮ ਹੈ।
ਸਰ, ਸਰਕਾਰ ਨੇ
ਸੋ ਮੈਨੂੰ ਇਹ ਖੁਸ਼ੀ ਹੁੰਦੀ ਹੈ ਵੀ ਮੈਂ ਉਹਨਾਂ ਨਾਲ ਵੀ ਕੰਮ ਕਰ ਸਕਿਆ, ਉਹਨਾਂ ਦੀ ਮੈਂ ਚੀਜ਼ਾਂ ਗਾ ਸਕਿਆ ਅਤੇ ਅਤੇ ਉਹਨਾਂ ਨੂੰ ਕਈ ਚੀਜ਼ਾਂ ਮੇਰੀਆਂ ਚੰਗੀਆਂ ਲੱਗਦੀਆਂ ਸੀਗੀਆਂ।
ਹੂੰ
ਉਹ ਕਹਿੰਦੇ ਮੈਂ ਉਹ ਜੇ ਰਾਤ ਹੋਣੀ ਕਈ ਵਾਰੀ ਉਹਨਾਂ ਨੇ ਮੇਰਾ ਗਾਣਾ ਲਾਉਣਾ, ਮੇਰੇ ਲਈ ਉਹੀ ਬਹੁਤ ਇੱਕ ਤਰ੍ਹਾਂ ਦੀ ਬਹੁਤ ਮਾਣ ਵਾਲੀ ਗੱਲ ਹੁੰਦੀ ਸੀ।
ਸਰ, ਸਰਕਾਰ ਨੇ ਇੱਕ ਉਹਨਾਂ ਦੇ ਨਾਂ 'ਤੇ ਅਵਾਰਡ ਦੀ ਘੋਸ਼ਣਾ ਕੀਤੀ ਹੈ, ਲੱਗਦਾ ਕਿ ਉਹ ਟ੍ਰਿਬਿਊਟ ਉਹਨਾਂ ਨੂੰ ਇੱਕ ਬਹੁਤ ਅੱਛਾ ਢੰਗ ਹੈ ਯਾਦ ਰੱਖਣ ਦਾ?
ਹਾਂਜੀ, ਉਹਨਾਂ ਦਾ ਬਹੁਤ ਹੀ, ਜਦੋਂ ਉਹਨਾਂ ਦੀ ਗਿਆਰਾਂ ਤਰੀਕ ਨੂੰ ਅਕਾਲ ਚਲਾਣਾ ਹੋਇਆ ਉਹਨਾਂ ਦਾ, ਅਗਲੇ ਦਿਨ ਵੀ ਉਹ ਉਹਨਾਂ ਨੇ ਸਕੂਲ 'ਚ ਕਿਸੇ 'ਚ ਜਾਣਾ ਸੀਗਾ ਅਤੇ ਮੰਮੀ ਨੇ ਰਾਤ ਨੂੰ ਉਹਨਾਂ ਨੂੰ ਕਿਹਾ ਵੀ ਤੁਸੀਂ ਨਾ ਇੰਨਾ ਥੋੜ੍ਹਾ ਜਿਹਾ ਸਲੋ ਡਾਊਨ ਕਰ ਲਓ, ਵੀ ਇੰਨਾ ਨਾ, ਡਾਕਟਰ ਨੇ ਵੀ ਤੁਹਾਨੂੰ ਕਿਹਾ ਵੀ ਇੰਨਾ ਜ਼ਿਆਦਾ ਆਪਣਾ ਆਇਆ ਜਾਇਆ ਨਾ ਕਰੋ, ਥੋੜ੍ਹਾ ਜਿਹਾ ਘਟਾਓ ਇਹਨੂੰ। ਫਿਰ ਉਹ ਇੱਦਾਂ ਕਹਿੰਦਾ ਸੀ ਵੀ ਚਲੋ ਮੈਂ, ਕਿਉਂਕਿ ਮੇਰੇ ਬੱਚਿਆਂ ਕੋਲ ਜਾਣਾ ਬਹੁਤ ਜ਼ਰੂਰੀ ਹੈ ਕਿ ਜੋ ਉਹਨਾਂ ਵਿੱਚੋਂ ਪੰਜ ਬੱਚੇ ਜਾਂ ਦੋ ਬੱਚੇ, ਇੱਕ ਬੱਚਾ ਵੀ ਕੋਈ ਲਿਖਣ ਲੱਗ ਗਿਆ ਤਾਂ ਮੇਰੇ ਲਈ ਉਹ ਇੱਕ ਇੱਕ ਤਰ੍ਹਾਂ ਦੀ ਉਪਲਬਧੀ ਹੋਊਗੀ। ਸੋ ਉਹ ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਕਰਦੇ ਸੀਗੇ ਵੀ ਉਹਨਾਂ ਨੂੰ ਐਂ ਲੱਗਦਾ ਸੀ ਵੀ ਇਹੀ ਸਾਡਾ ਫਿਊਚਰ ਹੈਗਾ, ਅਤੇ ਬੱਚਿਆਂ ਨੂੰ ਤਾਂ ਬਹੁਤ ਪਿਆਰ ਕਰਦੇ ਸੀਗੇ। ਹਾਂਜੀ,
ਮਨਰਾਜ ਜੀ, ਉਹਨਾਂ ਦੀ ਜਿਹੜੀ ਵਿਰਾਸਤ ਆ, ਤੁਸੀਂ ਉਹਨੂੰ ਕੰਟੀਨਿਊ ਅੱਗੇ ਕਿਵੇਂ ਕਰ ਰਹੇ ਹੋ?
ਮੈਂ ਤਾਂ ਜੀ ਮੇਰੀ ਤਾਂ ਇਹੀ ਕੋਸ਼ਿਸ਼ ਕਿ ਮੈਂ ਸ਼ੁਰੂ ਤੋਂ ਵੀ, ਪਹਿਲਾਂ ਵੀ ਮੈਂ ਬਹੁਤ ਉਹਨਾਂ ਦੀਆਂ ਚੀਜ਼ਾਂ, ਗਜ਼ਲਾਂ, ਗਾਣੇ ਗਾਏ ਆ, ਅਤੇ ਮੇਰੀ ਇਹੀ ਕੋਸ਼ਿਸ਼ ਰਹੂਗੀ ਕਿ ਮੈਂ ਹੋਰ ਵਧੀਆ ਤਰੀਕੇ ਨਾਲ ਅਤੇ ਉਹਨਾਂ ਦੇ ਗੀਤ, ਗਜ਼ਲਾਂ ਜਿੰਨੀਆਂ ਹੈਗੀਆਂ ਮੈਂ ਗਾ ਸਕਾਂ।
ਹੂੰ
ਪਰ ਮੈਨੂੰ ਇਸ ਗੱਲ ਦਾ ਦੁੱਖ ਹੁੰਦਾ ਸੀ, ਕਈ ਵਾਰੀ ਹੁੰਦਾ ਸੀ ਮੈਂ ਉਹਨਾਂ ਨੂੰ ਪਹਿਲਾਂ ਸੁਣਾਉਣਾ ਕਿ ਪਾਪਾ ਤੁਹਾਨੂੰ ਇਹ ਤਰਜ਼ ਠੀਕ ਲੱਗ ਰਹੀ ਹੈ, ਮੋਸਟਲੀ ਉਹ ਇਹੀ ਕਹਿੰਦੇ ਸੀ ਵੀ ਹਾਂ ਬਹੁਤ ਸੋਹਣੀ ਹੈ।
ਹੂੰ
ਫਿਰ ਮੈਨੂੰ ਐਂ ਲੱਗਦਾ ਵੀ ਹੁਣ ਮੈਂ ਕਿਹਨੂੰ ਸੁਣਾ ਕੇ ਪੁੱਛੂੰਗਾ ਵੀ ਇਹ ਤੁਹਾਨੂੰ ਚੰਗੀ ਲ- ਮੈਨੂੰ ਫਿਰ ਉਹ ਇੱਕ ਤਰ੍ਹਾਂ ਹੋ ਜਾਂਦਾ ਵੀ ਚਲੋ ਪਸੰਦ ਆ ਗਈ, ਹੁਣ ਇਹ ਗਾਣਾ ਨੂੰ ਮੈਂ ਬਣਾ ਲੈਂਦਾ ਪੂਰਾ। ਫਿਰ ਮੈਨੂੰ ਥੋੜ੍ਹਾ ਇੱਦਾਂ ਬਹੁਤ ਮੈਨੂੰ ਖਾਲੀਪਨ ਜਿਹਾ ਮਹਿਸੂਸ ਹੁੰਦਾ ਵੀ ਕਿ ਹੁਣ ਮੈਂ ਕਿਹਦੇ ਨਾਲ ਕਿਹਨੂੰ ਪੁੱਛੂੰਗਾ ਕਿ ਵੀ ਤੁਹਾਨੂੰ ਤਰਜ਼ ਸੋਹਣੀ ਲੱਗੀ, ਹੁਣ ਮੈਂ ਪਾਪਾ ਨੂੰ ਕਿਵੇਂ ਪੁੱਛੂੰਗਾ ਵੀ।
ਹੂੰ
ਫਿਰ ਮੈਨੂੰ ਐਂ ਲੱਗਦਾ ਵੀ ਮੇਰੇ ਅੰਦਰ ਹੀ ਉਹ ਸਮਾ ਗਿਆ ਅਤੇ ਬਸ।
ਠੀਕ, thank you, thank.
ਹਾਂਜੀ।
ਠੀਕ।